ਇਹ ਬੜੀ ਕਮਾਲ ਦੀ ਗੱਲ ਹੈ ਕਿ ਜਿੱਥੇ ਤੁਹਾਡੀ ਪ੍ਰਾਪਰਟੀ ਤੁਹਾਡੀ ਕੇਵਲ ਆਪਣੀ ਹੈ, ਲੇਕਿਨ ਉਹਦੇ ਬਾਰੇ ਦੇ ਵਿੱਚ ਇਹ ਕਹਿਣਾ ਕਿ ਜਿੰਨੀ ਆਬਾਦੀ ਓਨਾ ਹੱਕ, ਇਹ ਹਿੰਦੁਸਤਾਨ ਦੀ ਜ਼ਰੂਰਤ ਹੈ। ਔਰ ਇਹ ਕਿਆ ਤੁਸ਼ਟੀਕਰਨ ਦੀ ਨੀਤੀ ਨਹੀਂ ਤੇ ਹੋਰ ਕੀ ਹੈ? ਅਗਰ ਕਿਸੇ ਕੋਲ ਸੋਨਾ ਵੀ ਵੱਧ ਹੈਗਾ ਤੇ ਉਹ ਸੋਨਾ ਵੀ ਜਿਹੜਾ ਹੈਗਾ ਉਹਦੀ ਰੀਡਿਸਟ੍ਰੀਬਿਊਸ਼ਨ ਕੀਤੀ ਜਾਏਗੀ। ਔਰ ਈਵਨ ਮੈਂ ਤੇ ਸਮਝਣਾ ਕਿ ਇਹਦੇ ਵਿੱਚ ਮਹਿਲਾਵਾਂ ਦਾ ਈਵਨ ਮੰਗਲ ਸੂਤਰ ਵੀ ਸੇਫ ਨਹੀਂ ਹੈਗਾ। ਨਾਲ ਨਾਲ ਜਿਹੜੀ ਸੇਵਿੰਗਸ ਲੋਕਾਂ ਨੇ ਆਪਣੇ ਬੱਚਿਆਂ ਦੇ ਲਈ ਰੱਖੀਆਂ ਹੁੰਦੀਆਂ, ਉਹ ਵੀ ਆਉਣ ਵਾਲੇ ਸਮੇਂ ਦੇ ਅੰਦਰ ਸੇਫ ਨਹੀਂ ਹੈ। ਉਹਨਾਂ ਦੀ ਸਪੀਚ, ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਜਾਂ ਘੋਸ਼ਣਾ ਪੱਤਰ ਤੋਂ ਲੈ ਕੇ ਕਹੀਆਂ ਜਾਂ ਘੋਸ਼ਣਾ ਪੱਤਰ ਦੇ ਵਿੱਚ ਉਹਨਾਂ ਦੀ ਸਪੀਚਾਂ ਨੂੰ ਲੈ ਕੇ ਉਹ ਗੱਲ ਜਿਹੜੀ ਹੈ ਕਾਂਗਰਸ ਨੇ ਆਪਣੇ ਨਿਆਏ ਪੱਤਰ, ਸੋ ਕਾਲਡ ਨਿਆਏ ਪੱਤਰ ਦੇ ਵਿੱਚ ਮੈਂਸ਼ਨ ਕੀਤੀ ਹੈ। ਉਹਨਾਂ ਨੇ ਇਹ ਵਿਸ਼ੇਸ਼ ਕਰਕੇ ਇਹ ਕਿਹਾ ਹੈਗਾ ਕਿ ਆਪਾਂ ਜਿਤਨੀ ਆਬਾਦੀ ਉਤਨਾ ਹੱਕ ਦੀ ਵਿਸ਼ੇਸ਼ ਕਰਕੇ ਗੱਲ ਕੀਤੀ ਹੈ ਕਿ ਇਹਦੇ ਵਿੱਚ ਇਹ ਦੇਖਾਂਗੇ ਸਰਵੇ ਕਰਵਾ ਕੇ ਕਿ ਹਿੰਦੁਸਤਾਨ ਦੀ ਮੈਕਸਿਮਮ ਵੈਲਥ ਕੌਣ ਕੰਟਰੋਲ ਕਰਦਾ, ਕਿੰਨੇ ਪ੍ਰਤੀਸ਼ਤ ਲੋਕ ਕੰਟਰੋਲ ਕਰਦੇ ਆ। ਇਹ ਉਹਨਾਂ ਨੇ 6 ਅਪ੍ਰੈਲ 2024 ਦੇ ਵਿੱਚ ਤੇਲੰਗਾਨਾ ਦੇ ਵਿੱਚ ਇੱਕ ਸਪੀਚ ਦੇ ਵਿੱਚ ਗੱਲ ਕੀਤੀ ਜਿਹੜੀ ਹੈਗੀ ਆ। ਅਸੀਂ ਇੱਕ comprehensive economic, financial and institutional survey ਕਰਵਾਵਾਂਗੇ, ਇਹ ਫੈਸਲਾ ਕਰਨ ਦੇ ਲਈ ਕਿ ਹਿੰਦੁਸਤਾਨ ਦੀ ਵੈਲਥ ਜਿਹੜੀ ਹੈਗੀ ਹੈ ਉਹ ਕਿਸ ਕਿਸ ਵਿਅਕਤੀ ਦੇ ਕੋਲ ਹੈ। ਮੈਂ ਇਹੀ ਤੁਹਾਡੇ ਮਾਧਿਅਮ ਦੇ ਨਾਲ ਉਜਾਗਰ ਕਰਨ ਦੇ ਲਈ ਆਇਆ ਕਿ ਕਾਂਗਰਸ ਦਾ ਇਹ ਘੋਸ਼ਣਾ ਪੱਤਰ ਬਿਲਕੁਲ ਇੱਕ ਨਾਟਕ ਹੈ।
ਇਹਨਾਂ ਨੇ ਹੁਣ 2024 ਦਾ ਇੱਕ ਬੜਾ ਸ਼ਰਮਨਾਕ, ਜਿਹਨੂੰ ਇਹ ਨਿਆਏ ਪੱਤਰ ਕਹਿ ਰਹੇ ਹੈ, ਦੇਸ਼ ਦੀ ਜਨਤਾ ਨਾਲ ਇੱਕ ਅਨਿਆਏ ਪੱਤਰ, ਬੜਾ ਵੱਡਾ ਇੱਕ ਧੋਖਾ ਉਹ ਇਹਨਾਂ ਨੇ ਦੇਸ਼ ਦੀ ਜਨਤਾ ਦੇ ਅੱਗੇ ਲਿਆਂਦਾ।
ਹੁਣ ਸਥਿਤੀ ਉਹ ਆ ਗਈ ਹੈ ਕਿ ਇਹਨਾਂ ਦੇ ਘੋਸ਼ਣਾ ਪੱਤਰ ਨੂੰ ਅਗਰ ਢੰਗ ਦੇ ਨਾਲ ਔਰ ਮਾਈਨਿਊਟਲੀ ਸਟੱਡੀ ਕੀਤਾ ਜਾਏ ਤੇ ਤੁਹਾਡੀ ਪ੍ਰਾਪਰਟੀਆਂ ਦੇ ਉੱਪਰ ਵੀ ਹੁਣ ਹਮਲਾ ਹੋਣ ਜਾ ਰਿਹਾ। ਤੁਹਾਡੇ ਕੋਲ ਕਿੰਨਾ ਸੋਨਾ ਹੈ, ਕਿੰਨੀ ਹੋਰ ਕੀਮਤੀ ਚੀਜ਼ਾਂ ਹੈ, ਉਹਦਾ ਵੀ ਵੇਰਵਾ ਤੁਹਾਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਆਮ ਵਿਅਕਤੀ ਕੋਲ ਕਿੰਨੀ ਸੇਵਿੰਗ ਹੈਗੀ ਹੈ, ਇਹਦੀ ਵੀ ਜਾਣਕਾਰੀ ਜਿਹੜੀ ਹੈਗੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਜੇ ਉਹਨਾਂ ਨੂੰ ਲੱਗੇਗਾ ਕਿ ਇਹ ਠੀਕ ਨਹੀਂ ਹੈ, ਤੇ ਉਹ ਵੀ ਜਿਹੜਾ ਉਹਦੇ ਬਾਰੇ ਦੇ ਵਿੱਚ ਕੀ ਕਰ ਰਹੇ ਹੋ, ਮੈਂ ਅੱਗੇ ਦੱਸਣ ਵਾਲਾ। ਉਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਕੋਈ ਘਰ ਜਿਹੜੇ ਹੈਗੇ ਆ, ਉਹ ਕਿੰਨੇ ਹੈ, ਇਹ ਵੀ ਗੱਲ ਜਿਹੜੀ ਹੈਗੀ ਹੈ, ਉਹਨਾਂ ਨੇ ਤੁਹਾਡੇ ਕੋਲ ਜਿਹੜਾ ਸਰਵੇਖਣ ਆਉਣ ਵਾਲੇ ਸਮੇਂ 'ਚ ਜਿਹਦਾ ਵਾਅਦਾ ਉਹਨਾਂ ਨੇ ਆਪਣੇ ਘੋਸ਼ਣਾ ਪੱਤਰ, ਸੋ ਕਾਲਡ ਨਿਆਏ ਪੱਤਰ ਦੇ ਵਿੱਚ ਕੀਤਾ ਹੈ, ਇਹ ਗੱਲ ਵੀ ਜਿਹੜੀ ਹੈ ਤੁਹਾਨੂੰ ਦੱਸਣੀ ਪੈਣੀ ਹੈ। ਇਹ ਬੜੀ ਕਮਾਲ ਦੀ ਗੱਲ ਹੈ ਕਿ ਜਿੱਥੇ ਤੁਹਾਡੀ ਪ੍ਰਾਪਰਟੀ ਤੁਹਾਡੀ ਕੇਵਲ ਆਪਣੀ ਹੈ, ਲੇਕਿਨ ਉਹਦੇ ਬਾਰੇ ਦੇ ਵਿੱਚ ਇਹ ਕਹਿਣਾ ਕਿ ਜਿੰਨੀ ਆਬਾਦੀ ਓਨਾ ਹੱਕ, ਇਹ ਹਿੰਦੁਸਤਾਨ ਦੀ ਜ਼ਰੂਰਤ ਹੈ। ਔਰ ਇਹ ਕਿਆ ਤੁਸ਼ਟੀਕਰਨ ਦੀ ਨੀਤੀ ਨਹੀਂ ਤੇ ਹੋਰ ਕੀ ਹੈ? ਔਰ ਅਗਰ ਇਹਦੇ ਬਾਰੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਹਮੇਸ਼ਾ ਉਹਨਾਂ ਦੀ ਪਾਲਿਸੀ ਮਾਈਨੋਰਿਟੀਜ਼ ਨੂੰ ਸਪੋਰਟ ਕਰਨ ਦੀ ਰਹੀ ਹੈ, ਤੁਸ਼ਟੀਕਰਨ ਦੀ ਰਹੀ ਹੈ, ਔਰ ਜਿਸ ਤਰੀਕੇ ਨਾਲ ਹਿੰਦੁਸਤਾਨ ਵਿਕਾਸ ਦੇ ਵਿੱਚ ਵੱਧ ਰਿਹਾ, ਔਰ ਉਹਨਾਂ ਦਾ ਇਹ ਕਹਿਣਾ ਕਿ ਅਗਰ ਦੌਲਤ ਜਿਹੜੀ ਹੈ, ਵੈਲਥ ਦੇ ਬਾਰੇ 'ਚ ਵੀ ਸਰਵੇਖਣ ਕਰਵਾਇਆ ਜਾਏਗਾ ਔਰ ਵੈਲਥ ਦੇ ਸਰਵੇਖਣ ਦੇ ਵਿੱਚ ਇਹ ਆਧਾਰ ਦੇਖਿਆ ਜਾਵੇਗਾ ਕਿ ਅਗਰ ਘੱਟ ਗਿਣਤੀ ਦੇ ਵਿੱਚ ਲੋਕਾਂ ਦੀ ਵੈਲਥ ਹੈ, ਉਹਨੂੰ ਬਾਕੀਆਂ ਦੇ ਵਿੱਚ ਡਿਸਟਰੀਬਿਊਟ ਕੀਤਾ ਜਾਏਗਾ। ਇਹਨਾਂ ਦੇ ਘੋਸ਼ਣਾ ਪੱਤਰ ਦਾ ਹਿੱਸਾ ਹੈ। ਗੋਲਡ, ਸੋਨਾ, ਜਿਹੜਾ ਸਾਡੇ ਸਾਰਿਆਂ ਲਈ ਬੜਾ ਇੱਕ ਪਵਿੱਤਰ ਔਰ ਅਸੀਂ ਉਹਨੂੰ ਆਪਣੀ ਇੱਕ ਸੇਫਟੀ ਔਰ ਸਿਕਿਉਰਿਟੀ ਮੰਨਦੇ ਹਾਂ। ਔਰ ਮੈਂ ਸਮਝਦਾ ਕਿ ਉਹਦੇ ਬਾਰੇ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਇਹਦੇ ਬਾਰੇ 'ਚ ਵੀ ਸਰਵੇਖਣ ਕਰਕੇ ਅਗਰ ਕਿਸੇ ਕੋਲ ਸੋਨਾ ਵੀ ਵੱਧ ਹੈਗਾ ਤੇ ਉਹ ਸੋਨਾ ਵੀ ਜਿਹੜਾ ਹੈਗਾ ਉਹਦੀ ਰੀਡਿਸਟਰੀਬਿਊਸ਼ਨ ਕੀਤੀ ਜਾਏਗੀ। ਔਰ ਈਵਨ ਮੈਂ ਤੇ ਸਮਝਣਾ ਕਿ ਇਹਦੇ ਵਿੱਚ ਮਹਿਲਾਵਾਂ ਦਾ ਈਵਨ ਮੰਗਲ ਸੂਤਰ ਵੀ ਸੇਫ ਨਹੀਂ ਹੈਗਾ, ਉਹਦੀ ਵੀ ਜਿਹੜੀ ਹੈਗੀ ਹੈ ਉਹ ਸਰਵੇਖਣ ਦੇ ਵਿੱਚ ਉਹਨੂੰ ਵੀ ਲਿੱਤਾ ਜਾਏਗਾ। ਆਮ ਵਿਅਕਤੀ ਜਿਹੜਾ ਕੰਮਕਾਜੀ ਹੈ, ਸਰਵਿਸ ਕਰਦਾ ਹੈ, ਰਿਟਾਇਰਮੈਂਟ ਤੋਂ ਉਹਨੇ ਪੈਸੇ ਜਮ੍ਹਾਂ ਕਰਕੇ ਰੱਖੇ ਹੁੰਦੇ ਆ, ਉਹ ਪੂੰਜੀ ਵੀ ਕਾਫੀ ਬਣ ਜਾਂਦੀ ਹੈ। ਕਿਆ ਉਹਦੀ ਵੀ ਰੀਡਿਸਟਰੀਬਿਊਸ਼ਨ ਹੋਏਗੀ ਹੁਣ ਆਉਣ ਵਾਲੇ ਸਮੇਂ ਦੇ ਅੰਦਰ? ਕਾਂਗਰਸ ਦੇ ਸੋ ਕਾਲਡ ਨਿਆਏ ਪੱਤਰ, ਜਿਹੜਾ ਘੋਸ਼ਣਾ ਪੱਤਰ ਇਹਨਾਂ ਨੇ ਕੀਤਾ, ਉਦੋਂ ਤੇ ਇਦਾਂ ਹੀ ਲੱਗਦਾ ਹੈ। ਅਗਰ ਮੈਂ ਤੁਹਾਨੂੰ ਉਹਦਾ ਇਨ ਬਿਨ ਉਹ ਪੜ੍ਹ ਕੇ ਦੱਸਾਂ ਤਾਂ ਵੀ ਤੁਸੀਂ ਇਹੀ ਜਿਹੜੀ ਹੈਗੀ ਹੈ, ਇਹਦਾ ਅੰਦਾਜ਼ਾ ਲਗਾਓਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਕਿਸ ਤਰੀਕੇ ਦੇ ਨਾਲ ਇਹ ਆਪਣੇ ਘੋਸ਼ਣਾ ਪੱਤਰ ਦੇ ਰਾਹੀਂ ਜਿਹੜੇ ਵਾਅਦੇ ਕਰ ਰਹੇ ਹੈ, ਇਹ ਹਿੰਦੁਸਤਾਨ ਦੀ ਜਨਤਾ ਨੂੰ ਇਹ ਕਿਸ ਤਰੀਕੇ ਦੇ ਨਾਲ ਇਹ ਐਕਟ ਕਰਨਗੇ, ਇਹ ਇਹਦੇ ਬਾਰੇ ਦੇ ਵਿੱਚ ਉਹਦੇ ਵਿੱਚ ਦੱਸ ਰਹੇ ਹੈ। ਔਰ ਇਹਦੇ ਨਾਲ ਨਾਲ ਜਿਹੜੀ ਸੇਵਿੰਗਸ ਲੋਕਾਂ ਨੇ ਆਪਣੇ ਬੱਚਿਆਂ ਦੇ ਲਈ ਰੱਖੀਆਂ ਹੁੰਦੀਆਂ, ਉਹ ਵੀ ਆਉਣ ਵਾਲੇ ਸਮੇਂ ਦੇ ਅੰਦਰ ਸੇਫ ਨਹੀਂ ਹੈ। ਤੁਹਾਨੂੰ ਪਤਾ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਰਿਜ਼ਰਵੇਸ਼ਨ ਦੇ ਹੱਕ ਦੇ ਵਿੱਚ ਹੈਗੀ ਹੈ ਔਰ ਅੱਜ ਜਿਹੜਾ ਹਿੰਦੁਸਤਾਨ ਦੇ ਸੰਵਿਧਾਨ ਦੇ ਹਿਸਾਬ ਦੇ ਨਾਲ 50% ਤੱਕ ਰਿਜ਼ਰਵੇਸ਼ਨ ਹੋ ਸਕਦੀ ਹੈ। ਉਹ ਆਪਣੇ ਘੋਸ਼ਣਾ ਪੱਤਰ ਦੇ ਵਿੱਚ ਕਹਿ ਰਹੇ ਹੈ ਕਿ ਅਸੀਂ 50% ਰਿਜ਼ਰਵੇਸ਼ਨ ਜਿਹੜੀ ਹੈ ਇਹਨੂੰ ਵਧਾਵਾਂਗੇ। ਮੇਰਾ ਸਿਰਫ ਇੱਕੋ ਹੀ ਸਵਾਲ ਹੈ ਉਹਨੂੰ ਪੁੱਛਣਾ, ਇਹਦਾ ਕੀ ਅਸਰ ਹਿੰਦੁਸਤਾਨ ਦੀ ਦੂਸਰੀ ਜਨਤਾ ਦੇ ਉੱਪਰ ਪਵੇਗਾ? ਇਹ ਜਨਤਾ ਇਸ ਗੱਲ ਦਾ ਫੈਸਲਾ ਕਰੇ। ਅਗਰ ਇਹ 50% ਤੋਂ ਰਿਜ਼ਰਵੇਸ਼ਨ ਵਧਾਉਂਦੇ ਹੈ ਤੇ ਇਹਦਾ ਕੀ ਅਸਰ ਜਿਹੜਾ ਹੋਣ ਵਾਲਾ ਹੈ? ਔਰ ਦੂਸਰਾ, ਲਗਭਗ 90%, ਮੈਂ ਰਾਹੁਲ ਗਾਂਧੀ ਜੀ ਦੇ ਕੁਝ ਸਪੀਚਿਸ ਦੇ ਬਾਰੇ ਦੇ ਵਿੱਚ ਜਿਹੜੀ ਹੈ ਤੁਹਾਡੀ ਜਾਣਕਾਰੀ, ਜਿਹੜੀ ਉਹਨਾਂ ਦੇ ਘੋਸ਼ਣਾ ਪੱਤਰ ਦਾ ਸਮਝ ਲਓ ਇੱਕ ਹਿੱਸਾ ਹੈ, ਉਹਨਾਂ ਦੀ ਸਪੀਚ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਜਾਂ ਘੋਸ਼ਣਾ ਪੱਤਰ ਤੋਂ ਲੈ ਕੇ ਕਹੀਆਂ ਜਾਂ ਘੋਸ਼ਣਾ ਪੱਤਰ ਦੇ ਵਿੱਚ ਉਹਨਾਂ ਦੀ ਸਪੀਚਾਂ ਨੂੰ ਲੈ ਕੇ ਉਹ ਗੱਲ ਜਿਹੜੀ ਹੈ ਕਾਂਗਰਸ ਨੇ ਆਪਣੇ ਨਿਆਏ ਪੱਤਰ, ਸੋ ਕਾਲਡ ਨਿਆਏ ਪੱਤਰ ਦੇ ਵਿੱਚ ਮੈਂਸ਼ਨ ਕੀਤੀ ਹੈ। ਉਹਨਾਂ ਨੇ ਇਹ ਵਿਸ਼ੇਸ਼ ਕਰਕੇ ਇਹ ਕਿਹਾ ਹੈਗਾ ਕਿ ਆਪਾਂ ਜਿਤਨੀ ਆਬਾਦੀ ਉਤਨਾ ਹੱਕ ਦੀ ਵਿਸ਼ੇਸ਼ ਕਰਕੇ ਗੱਲ ਕੀਤੀ ਹੈ ਕਿ ਇਹਦੇ ਵਿੱਚ ਇਹ ਦੇਖਾਂਗੇ ਸਰਵੇ ਕਰਵਾ ਕੇ ਕਿ ਹਿੰਦੁਸਤਾਨ ਦੀ ਮੈਕਸਿਮਮ ਵੈਲਥ ਕੌਣ ਕੰਟਰੋਲ ਕਰਦਾ, ਕਿੰਨੇ ਪ੍ਰਤੀਸ਼ਤ ਲੋਕ ਕੰਟਰੋਲ ਕਰਦੇ ਆ। ਇਹ ਉਹਨਾਂ ਨੇ 6 ਅਪ੍ਰੈਲ 2024 ਦੇ ਵਿੱਚ ਤੇਲੰਗਾਨਾ ਦੇ ਵਿੱਚ ਇੱਕ ਸਪੀਚ ਦੇ ਵਿੱਚ ਗੱਲ ਕੀਤੀ ਜਿਹੜੀ ਹੈਗੀ ਹੈ। ਔਰ ਉਸ ਤੋਂ ਇਲਾਵਾ ਮਾਰਚ 16 ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਗੱਲ ਕਰਦੇ ਇਹ ਗੱਲ ਕਹੀ ਕਿ ਅਸੀਂ ਇੱਕ comprehensive economic, financial and institutional survey ਕਰਵਾਵਾਂਗੇ, ਇਹ ਫੈਸਲਾ ਕਰਨ ਦੇ ਲਈ ਕਿ ਹਿੰਦੁਸਤਾਨ ਦੀ ਵੈਲਥ ਜਿਹੜੀ ਹੈਗੀ ਹੈ ਉਹ ਕਿਸ ਕਿਸ ਵਿਅਕਤੀ ਦੇ ਕੋਲ ਹੈ। ਮੈਂ ਸਮਝਦਾ ਇਹਨੂੰ ਗਹਿਨ ਚਿੰਤਨ ਇਹਦੇ ਉੱਪਰ ਹੋਣਾ ਚਾਹੀਦਾ। ਅਗਰ ਇਹ ਸਰਵੇ ਹਿੰਦੁਸਤਾਨ ਦੇ ਅੰਦਰ ਤੁਹਾਡੀ ਵੈਲਥ ਦੇ ਬਾਰੇ ਦੇ ਵਿੱਚ ਹੁੰਦਾ ਹੈਗਾ ਤੇ ਇਹ ਕਿੱਧਰਲੇ ਪਾਸੇ ਸਾਨੂੰ ਲੀਡ ਕਰਕੇ ਜਾ ਰਿਹਾ ਹੈ? ਇੱਕ ਪਾਸੇ ਤੇ ਇਹ ਕਹਿ ਰਹੇ ਆ ਕਿ 90% ਜਨਤਾ, ਉਹਦੇ ਵਿੱਚ ਉਹਨਾਂ ਨੇ ਦਲਿਤ, tribal, minorities and poor general caste ਵਾਲੇ 90% ਜਿਹੜਾ ਹੈਗਾ ਉਹ ਪੂਅਰ ਹੈ ਔਰ ਅਸੀਂ ਜਾਤੀਗਤ ਆਧਾਰ ਦੇ ਉੱਪਰ ਜਨਗਣਨਾ ਕਰਵਾਵਾਂਗੇ। ਔਰ ਤੁਸੀਂ ਅੰਦਾਜ਼ਾ ਲਗਾਓ, ਇਹ ਤੇ ਜਾਤੀਗਤ ਆਧਾਰ ਤੇ ਜਨਗਣਨਾ ਦੀ ਗੱਲ ਕਰ ਰਹੇ ਹੈ, ਕਾਸਟ ਬੇਸਡ ਸੈਂਸਸ ਦੀ ਗੱਲ ਕਰ ਰਹੇ ਹੈ। ਔਰ ਮੋਦੀ ਜੀ ਕੀ ਕਹਿ ਰਹੇ ਹੈ ਕਿ ਮੇਰੀਆਂ ਸਿਰਫ ਚਾਰ ਜਾਤੀਆਂ, ਗਰੀਬ, ਅੰਨਦਾਤਾ, ਯੁਵਾ ਔਰ ਨਾਰੀ ਸ਼ਕਤੀ, ਜਿਨ੍ਹਾਂ ਦੇ ਉਤਥਾਨ ਔਰ ਜਿਨ੍ਹਾਂ ਦੀ ਗਰੋਥ ਦੇ ਬਾਰੇ ਦੇ ਵਿੱਚ ਮੈਂ ਗੱਲ ਕਰਨੀ ਹੈ। ਔਰ ਇਹ ਲੋਕ ਕੀ ਗੱਲ ਕਰ ਰਹੇ? ਹਿੰਦੁਸਤਾਨ ਨੂੰ ਕਾਸਟ ਦੇ ਬੇਸ ਦੇ ਉੱਪਰ ਵੰਡਣਾ ਚਾਹੁੰਦੇ। ਕਿਆ ਇਹ ਸੰਭਵ ਹੈ? ਔਰ ਮੈਂ ਸਮਝਣਾ ਕਿ ਅਗਰ ਇਹ ਸਾਰੀਆਂ ਤੁਸੀਂ ਗੱਲਾਂ ਅਗਰ ਵੇਖੋ ਔਰ ਦੇਖੋ ਇਹਨਾਂ ਦੇ ਵਿੱਚ ਜਿਸ ਤਰੀਕੇ ਦਾ ਸਰਕਾਰ ਦੇ ਪਿਛਲੇ, ਮੈਂ ਕੁਝ ਸਾਲਾਂ ਤੋਂ ਪਹਿਲੇ ਦੀ ਵੀ ਗੱਲ ਕਰ ਰਿਹਾ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਵੈਲਥ ਨੂੰ ਸਰਕਾਰ ਦੀ ਫੇਵਰ ਦੇ ਵਿੱਚ ਕਨਸੈਂਟਰੇਟ ਕੀਤਾ ਹੈ। 1960 ਔਰ 1970 ਦਾ, ਜਿਹੜੇ ਲੋਕ ਪੁਰਾਣੇ ਹੈਗੇ ਆ, ਉਹ ਇਸ ਗੱਲ ਦੇ ਵਿੱਚ ਜਿਹੜਾ ਮੈਂ ਐਗਜ਼ੈਕਟਲੀ ਤੁਹਾਨੂੰ ਗੱਲ ਦੱਸਣ ਲੱਗਾ, ਇੱਕ ਕੰਪਲਸਰੀ ਡਿਪੋਜ਼ਿਟ ਸਕੀਮ ਚਲਾਈ ਸੀ ਇਹਨਾਂ ਨੇ। 18% ਤੁਹਾਡੀ ਅਰਨਿੰਗ ਜਿਹੜੀ ਹੈ ਉਹ 3 ਤੋਂ 5 ਸਾਲ ਦੇ ਲਈ ਸਰਕਾਰ ਕੋਲ ਕੰਪਲਸਰੀਲੀ ਜਮ੍ਹਾਂ ਕਰਵਾਉਣੀ ਪੈਂਦੀ ਸੀ। ਤੁਹਾਨੂੰ 3 ਤੋਂ 5 ਸਾਲ ਉੱਤੇ ਕੋਈ ਵਿਆਜ ਨਹੀਂ ਮਿਲਣਾ, ਲੇਕਿਨ ਤੁਹਾਡੇ ਕੋਲ ਜਿਹੜੇ ਪੈਸੇ ਰੱਖੇ ਹੋਏ ਆ ਉਹ 3 ਤੋਂ 5 ਸਾਲ ਜਿਹੜੇ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਾਉਣੇ ਪੈਣਗੇ। ਉਹਨੂੰ CDS scheme ਕਹਿੰਦੇ ਸੀ। ਕਿਆ ਅਸੀਂ ਦੁਬਾਰਾ ਹੁਣ ਵੈਲਥ ਦੀ ਕਨਸੈਂਟਰੇਸ਼ਨ ਦੀ ਜਿਹੜੀ ਗੱਲਾਂ ਉਹ ਕਰ ਰਹੇ ਆ, ਕਿਆ ਅਸੀਂ ਦੁਬਾਰਾ ਉਸ ਸਕੀਮ ਵੱਲ ਜਾ ਰਹੇ ਹਾਂ ਕਿ ਜਿਹਦੇ ਵਿੱਚ ਸਰਕਾਰ ਕੰਪਲਸਰੀਲੀ ਕੁਝ ਲੋਕਾਂ ਦੀ ਵੈਲਥ ਨੂੰ ਆਪਣੇ ਕੋਲ ਜਮ੍ਹਾਂ ਕਰੇਗੀ ਔਰ ਉਹਨਾਂ ਨੂੰ ਫਿਰ ਰੀਡਿਸਟਰੀਬਿਊਟ ਕਰਨ ਦੀ ਗੱਲ ਕਰੇਗੀ? ਮੈਂ ਇਹਦੇ ਵਿੱਚ ਇੱਕੋ ਹੀ ਗੱਲ ਅੱਜ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਸਮੁੱਖ ਔਰ ਤੁਹਾਡੇ ਮਾਧਿਅਮ ਦੇ ਨਾਲ ਇਸ ਇਲਾਕੇ ਦੀ ਜਨਤਾ ਨੂੰ ਕਰਨਾ ਚਾਹੁੰਦਾ ਕਿ ਇਹ ਜਿਸ ਤਰ੍ਹਾਂ ਮੇਰੇ ਸਾਥੀ ਯੋਗੇਸ਼ ਜੀ ਕਹਿ ਰਹੇ ਸੀ, ਇਹ ਨਿਆਏ ਪੱਤਰ ਨਹੀਂ, ਬਹੁਤ ਸਾਰੇ ਲੋਕਾਂ ਨਾਲ ਇਹ ਅਨਿਆਏ ਪੱਤਰ ਹੋਣ ਵਾਲਾ ਹੈ।
ਇੰਡੀ ਗਠਬੰਧਨ ਹੈ, ਇਹ ਹਮੇਸ਼ਾ ਵਿਰੋਧੀਆਂ ਵਾਲੀ ਗੱਲ ਕਰੇ ਤੇ ਸਮਝ ਚ ਆਉਂਦੀ ਹੈ, ਇਹ ਹਮੇਸ਼ਾ ਦੇਸ਼ ਵਿਰੋਧੀ ਗੱਲਾਂ ਕਰਦੇ ਹੈ। ਸਾਡੇ ਦੇਸ਼ ਦੀ ਸੈਨਾ ਅਗਰ ਇੰਨੀ ਸਸ਼ਕਤ ਹੋ ਗਈ ਹੈ ਕਿ ਉਹ ਦੁਸ਼ਮਣ ਨੂੰ ਉਹਦੇ ਦੇਸ਼ ਦੇ ਵਿੱਚ ਜਾ ਕੇ ਸਰਜੀਕਲ ਸਟ੍ਰਾਈਕ ਕਰਕੇ ਖਤਮ ਕਰ ਰਹੀ ਹੈ। ਅੱਜ ਦਾ ਮਜ਼ਬੂਤ ਨੇਤਰਤਵ ਮੋਦੀ ਜੀ ਦਾ ਇਹ ਨਹੀਂ ਦੇਖਦਾ ਵੀ ਸਾਡੇ ਦੇਸ਼ 'ਚ ਕੋਈ ਆ ਕੇ ਹਮਲਾ ਕਰੇ ਤੇ ਅਸੀਂ ਉਹਨੂੰ ਜਵਾਬ ਦਈਏ। ਜੇ ਉੱਥੋਂ ਇੱਕ ਗੋਲੀ ਆਉਂਦੀ ਹੈ ਤੇ ਇੱਥੋਂ 100 ਗੋਲੀ ਜਾਂਦੀ ਹੈ। ਉਹ ਆਦਮੀ, ਉਹ ਪਾਰਟੀਆਂ ਜਿਨ੍ਹਾਂ ਨੇ 70 ਸਾਲ ਤੋਂ ਦੇਸ਼ ਨੂੰ ਕਮਜ਼ੋਰ ਕਰਨ ਵਾਸਤੇ ਹੀ ਸਿਰਫ ਕੰਮ ਕੀਤਾ, ਦੇਸ਼ ਦੀਆਂ ਸੀਮਾਵਾਂ ਸੁਰੱਖਿਅਤ ਨਹੀਂ ਕੀਤੀਆਂ, ਦੇਸ਼ ਦੀਆਂ ਸੀਮਾਵਾਂ ਦੇ ਰਸਤੇ ਨਹੀਂ ਸੁਰੱਖਿਅਤ ਕੀਤੇ, ਰਸਤੇ ਨਹੀਂ ਬਣਾਏ, ਉਹ ਇਹੋ ਜਿਹੇ ਸਵਾਲ ਕਰਨ ਤੇ ਉਹ ਦੇਸ਼ ਦੀ ਜਨਤਾ ਜਾਣਦੀ ਹੈ। ਆਪਣਾ ਇਲੈਕਸ਼ਨ ਮੈਨੀਫੈਸਟੋ ਜਿਹੜਾ ਕੱਢਿਆ, ਜਿਹੜਾ ਸ਼ੁਰੂ ਤੋਂ ਹੀ ਕਾਂਗਰਸ ਤੇ ਬਾਕੀ ਜਿਹੜੇ ਉਹਦੇ ਸਹਿਯੋਗੀ ਹੈ, ਉਹ ਤੁਸ਼ਟੀਕਰਨ ਦੀ ਰਾਜਨੀਤੀ ਦੇਸ਼ ਦੇ ਵਿੱਚ ਕਰਦੇ ਰਹੇ। ਉਸੇ ਤਰੀਕੇ ਦੇ ਨਾਲ ਹੀ ਇਹਨਾਂ ਨੇ ਹੁਣ 2024 ਦਾ ਇੱਕ ਬੜਾ ਸ਼ਰਮਨਾਕ, ਜਿਹਨੂੰ ਇਹ ਨਿਆਏ ਪੱਤਰ ਕਹਿ ਰਹੇ ਹੈ, ਦੇਸ਼ ਦੀ ਜਨਤਾ ਨਾਲ ਇੱਕ ਅਨਿਆਏ ਪੱਤਰ, ਬੜਾ ਵੱਡਾ ਇੱਕ ਧੋਖਾ ਉਹ ਇਹਨਾਂ ਨੇ ਦੇਸ਼ ਦੀ ਜਨਤਾ ਦੇ ਅੱਗੇ ਲਿਆਂਦਾ। ਉਹਦੇ ਬਾਰੇ ਭਾਰਤੀ ਜਨਤਾ ਪਾਰਟੀ ਨੇ ਅੱਜ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਰੱਖੀ ਹੈ। ਅਸੀਂ ਸਾਰੇ ਤੁਹਾਡੇ ਬੜੇ ਬੜੇ ਆਭਾਰੀ ਹਾਂ ਤੇ ਸਾਡੇ ਭੂਤਪੂਰਵ ਮੇਅਰ ਅਨਿਲ ਵਾਸੂਦੇਵਾ ਜੀ ਬਾਕੀ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ। ਧੰਨਵਾਦ।